ਲੈ ਵੀ ਦੋਸਤੋ, ਖੜਿਆਂਗੇ ਕਾਲੇਕੇ ਮੇਲੇ ਤੇ ਨਾ, ਧੀਰਾ ਬਾਈ ਆਪਣੇ ਕੋਲ ਹੈਗਾ ਤੇ ਧੀਰਾ ਬਾਈ ਨਾ ਬੱਕਰੀਆਂ ਲੈ ਕੇ ਆਏਗਾ, ਸਾਰੀ ਕਾਲੀਆਂ ਕਾਲੀਆਂ ਨਾ। ਗੱਲਬਾਤ ਕਰ ਦਾਂਗੇ ਤੇ ਧੀਰੇ ਬਾਈ ਕੋਲੇ ਬਾਈ ਇੱਕ ਨੰਬਰ ਕੁਆਲਿਟੀ ਦੀਆਂ ਬੱਕਰੀਆਂ ਹੁੰਦੀਆਂ ਨੇ। ਬਾਕੀ ਅੱਜ ਕੀ ਲੈ ਕੇ ਆਏਗਾ ਤੁਹਾਨੂੰ ਆਪਾਂ ਦਿਖਾਵਾਂਗੇ, ਬਣੇ ਰਹੋ ਵੀਡੀਓ ਦੇ ਵਿੱਚ। ਤੇ ਬਾਈ ਸਤਿ ਸ਼੍ਰੀ ਅਕਾਲ ਜੀ।
ਵੀਰ ਜੀ ਸਤਿ ਸ੍ਰੀ ਅਕਾਲ। Ilti Lana dhuri ਚੈਨਲ ਦਾ ਤਹਿ ਦਿਲ ਤੋਂ ਧੰਨਵਾਦ ਆ ਤੇ ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ ਮੇਲੇ ਤੇ ਆਉਣ ਦੀਆਂ।
ਕੀ ਹਾਲ ਚਾਲ ਨੇ? ਧੰਨਵਾਦ ਜੀ, ਧੰਨਵਾਦ, ਧੰਨਵਾਦ ਜੀ। ਕਿਵੇਂ ਚੱਲ ਰਿਹਾ ਕੰਮ ਧੀਰੇ?
ਕੰਮਕਾਰ ਬਹੁਤ ਵਧੀਆ ਚੱਲ ਰਿਹਾ ਵੀਰ ਜੀ, ਬਹੁਤ ਵਧੀਆ ਕੰਮਕਾਰ ਐਨ ਚੜ੍ਹਦੀ ਕਲਾ, ਸ਼ੁਕਰਾ ਮਾਲਕ ਦਾ ਜਿਹੜਾ ਟਾਈਮ ਪਾਸ ਹੋਈ ਜਾਂਦਾ ਹੈਗਾ।
ਠੀਕ ਆ। ਆਏ ਸਾਲ ਆਉਣੇ ਬਈ ਮੇਲੇ ਤੇ?
ਆਏ ਸਾਲ ਆਉਂਦੇ ਆ ਜੀ ਮੇਲੇ ਤੇ। ਹਾਂ ਜੀ, ਮੇਲੇ ਤੇ ਅਕਾਲੀ ਕਹਿੰਦੇ ਆਏ ਸਾਲ ਆਉਂਦੇ ਆਗੇ, ਮਾਤਾ ਸੀਤਲਾ ਦਾ ਮੇਲਾ ਭਰਦਾ ਗਾ, ਹਰੇਕ ਪਾਲੀ ਆਉਂਦਾ ਦੂਰ ਦਾ ਸਾਡੇ ਤੋਂ, ਸਾਰੇ ਪਾਲੀਆਂ ਨੂੰ ਸਤਿ ਸ੍ਰੀ ਅਕਾਲ ਜੀ ਆਇਆਂ ਨੂੰ।
ਠੀਕ ਆ। ਕੀ ਕੀ ਸਤਿ ਸ਼੍ਰੀ ਅਕਾਲ ਜੀ। ਠੀਕ ਆ ਜੀ। ਆਓ ਜੀ ਆਪਾਂ ਦਿਖਾਈਏ ਬੱਕਰੀਆਂ ਕੀ ਕੀ ਨੇ ਆਪਣੇ ਕੋਲੇ ਅੱਜ ਜੀ। ਵੇਚਣ ਵਾਲੀ ਹੈਗੀ ਕਿਸੇ ਵਿੱਚੋਂ ਜਾਂ ਫਿਰ ਨਹੀਂ ਬਈ?
ਆਪਾਂ ਵੇਚਣ ਵਾਲੀ ਇੱਦਾਂ ਚੋਂ ਤਾਂ ਫਿਲਹਾਲ ਤਾਂ ਨੋ ਸੇਲ ਨੇ ਜੀ ਇਹ, ਬਾਕੀ ਇਹਨਾਂ ਚੋਂ ਆਪਾਂ ਬੱਕਰਾ ਸੇਲ ਕਰ ਦਾਂਗੇ ਕਾਲਾ, ਛੇ ਦੰਦ ਬੱਚਾ ਆਪਣੇ ਕੋਲੇ।
ਹਾਂਜੀ ਠੀਕ ਆ, ਚਲੋ ਦਿਖਾ ਦਿਓ ਨਾ ਆਪਾਂ ਇੱਕ ਨਾ।
ਹਾਂ ਜੀ ਹਾਂ, ਬਾਕੀ ਆਪਣੀਆਂ ਸ਼ੌਂਕੀਆ ਬੱਕਰੀਆਂ ਲਿਆਂਦੀਆਂ ਹੋਈਆਂ ਨੇ ਮੇਲੇ ਤੇ ਦਿਖਾਉਣ ਵਾਸਤੇ।
ਆਜੋ ਬਈ ਦਿਖਾਈ ਚੱਲੀਏ ਬੱਕਰੀ, ਆਪਾਂ ਨਾਲ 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 ਗੱਲਾਂ ਬਾਤਾਂ ਕਰਾਂਗੇ। ਹੋਰ ਕੰਮ ਕਾਰ ਕਿਵੇਂ ਚੱਲਦਾ? ਵਧੀਆ ਚੱਲਦਾ।
ਕੰਮਕਾਰ ਵਧੀਆ ਚੱਲੀ ਜਾਂਦਾ ਜੀ। ਹਾਂ ਬੱਚੇ ਹਾਂ ਆਪਣੇ ਕੋਲੇ ਹੈਗੇ ਨੇ ਜੀ, ਬੱਕਰੀਆਂ ਸਾਰੀਆਂ ਸੂਈਆਂ ਹੋਈਆਂ ਨੇ, ਬੱਚੇ ਆਪਣੇ ਕੋਲੇ ਸਾਰੇ ਹਾਜ਼ਰ ਖੜੇ ਨੇ ਹਜੇ, ਵਿੱਚੋਂ ਪੰਜ ਚਾਰ ਬੱਚੇ ਵੇਚ ਕੇ।
ਬੱਚੇ ਹੁੰਦੇ ਆ ਬਈ ਆਪਣੇ ਕੋਲੇ? ਠੀਕ ਆ। ਲੈ ਵੀ ਤੁਹਾਨੂੰ ਆਪਾਂ ਬੱਕਰੀਆਂ ਦਿਖਾ ਦਈਏ ਬਾਈ।
ਹਾਂ ਜੀ,
ਬਾਈ ਦੇ ਕੋਲੇ ਨਾ ਬਸ ਨਗੀਨੇ ਰੱਖੇ ਹੋਏ ਨੇ। ਜਿਹੜੀ ਆਹ ਚੀਜ਼ ਹੈਗੀ ਸਾਰੀਆਂ ਬੱਕਰੀਆਂ ਦੀ ਆਹੀ ਗੱਲਬਾਤ ਹੋਊਗੀ।
ਇਹੀ ਹੋਊਗੀ ਜੀ, ਕੰਨ ਦੀਆਂ ਭਾਰੀ ਹੋਣਗੀਆਂ, ਫੇਸ ਕੁਆਲਿਟੀ ਇਹਨਾਂ ਦੀ ਓਕੇ ਹੋਊਗੀ, ਐਨ ਸਿੰਗੀ ਸੁੰਗੀ ਦੀਆਂ ਬੱਕਰੀਆਂ ਉਹ ਹੋਣਗੀਆਂ, ਪਤਲੇ ਪਿੰਡੇ 'ਚ ਹੋਣਗੀਆਂ, ਬਰੀਕ ਪਿੰਡੇ 'ਚ, ਮੰਨ ਲਓ ਵੀ ਆਪਾਂ ਕਹਿ ਲਈਏ ਦੁੱਧ ਵਾਲੀ ਬਲੱਡ ਲੈਣ।
ਹਾਂ ਜੀ, ਸਹੀ ਗੱਲ। ਹਾਈਟ ਇੰਨੀ ਕੁ ਹੁੰਦੀ ਨਾ ਆਪਣੀ ਬੱਕਰੀਆਂ ਦੀ।
ਹਾਂ ਹਾਈਟ ਇੰਨੀ ਕੁ, ਹਾਂ ਆਪਣੇ ਕੋਲੇ 38 39 ਇੰਚ ਦੇ ਵਿੱਚ ਬੱਕਰੀਆਂ ਸਾਰੀਆਂ ਨੇ ਜੀ।
ਠੀਕ ਆ।
ਹਾਂ ਜੀ, ਕੰਨ ਇਹਦਾ ਹੈਗਾ ਜੀ 18 17 17 ਦੇ ਲਗਭਗ ਹੈਗਾ ਜੀ ਕੰਨ, ਕੰਨ ਚੌੜਾ ਬਹੁਤ ਆ ਜੀ।
ਕੰਨ ਕਿੰਨਾ ਕੁ ਇਹਦਾ ਬਾਈ? 17 18 18 18 ਹੋਊਗਾ, ਚੌੜਾ ਬਹੁਤਾ ਕੰਨ ਬਾਈ।
ਹਾਂ
ਬਾਕੀ ਬਾਈ ਪਿਓਰ ਬੀਟਲ ਚ ਕੁਆਲਿਟੀ ਆ ਜਾਂਦੀ ਹੈ ਨਾ।
ਬਿਲਕੁਲ ਜੀ।
ਦੁੱਧ ਕਿੰਨਾ ਕੁ ਬਈ ਆਪਣੀ ਬੱਕਰੀਆਂ ਥੱਲੇ?
ਦੁੱਧ ਆਪਣੀਆਂ ਬੱਕਰੀਆਂ ਬਾਹਰਲੀ ਚਰਾਈ ਤੇ 4 ਲੀਟਰ ਕੱਢੀ ਜਾਂਦੀਆਂ ਜੀ, 4 4.25 ਜੀ।
ਲਿਆ ਸੋਨੀ ਬਾਈ। ਲੈ ਮਿੱਤਰੋ ਦੇਖ ਸਕਦੇ ਹੋਗੇ ਚੰਗੀਆਂ ਬੱਕਰੀਆਂ ਨੇ ਬਾਈ। ਬਾਈ ਕੋਲੇ ਬੱਚੇ ਵੀ ਹੁੰਦੇ ਨੇ ਇਹਨਾਂ ਬੱਕਰੀਆਂ ਦੇ, ਤੁਸੀਂ ਉਹ ਵੀ ਲੈ ਕੇ ਜਾ ਸਕਦੇ ਹੋਗੇ।
ਲਓ ਜੀ,
ਇਹ ਵੀ ਦੇਖ ਸਕਦੇ ਹੋ ਵੀ ਬੱਕਰੀ। ਠੀਕ ਹੈ ਜੀ।
ਜਮਾ ਬੱਕਰੀਆਂ ਐਨ ਪਤਲੇ ਪਿੰਡੇ ਦੇ ਵਿੱਚ ਹੋਊਗੀ, ਪੂਰੇ ਭਾਰੇ ਸਿਰ ਦੀ ਆ ਜੀ, ਹੱਡ ਪੈਰ ਦੀ ਭਾਰੀ ਆ ਗਈ ਪੱਠ, ਕੋਈ ਇਹ ਨਹੀਂ, ਇਹ ਦੂਜੇ ਨੂੰ ਸੂਈ ਹੋਈ ਆ ਜੀ ਪੱਠ ਇਹ।
ਤੇ ਮੋਟੇ ਸਿਰ ਦੀ ਆ ਨਾ, ਪੂਰਾ ਹੈੱਡ ਭਾਰੀ ਆ ਨਾ। ਹਾਂ ਠੀਕ ਆ। ਸੀਲ ਬਹੁਤ ਨੇ ਬੱਕਰੀਆਂ ਦੀ, ਐਵੇਂ ਕਰਕੇ ਬਿਨਾਂ ਖੜਦੀ ਨਹੀਂ ਹੈਗੀ ਬੱਕਰੀ ਨਾ।
ਸੀਲ ਬਹੁਤ ਨੇ ਬੱਕਰੀਆਂ ਜੀ। ਹਾਂ ਬੱਕਰੀਆਂ ਦੀ ਖੜਤ ਖੁੜਤ ਬਹੁਤ ਚੰਗੀ ਆ ਆਪਣੀਆਂ ਦੀ, ਬਾਕੀ ਬੰਦੇ ਦੇ ਆਪਦੇ ਹੱਥ ਹੁੰਦਾ ਹੈਗਾ ਜੀ, ਹਨਾ, ਹਰੇਕ ਪਾਲੀ ਦੀ ਅਲੱਗ-ਅਲੱਗ ਸੋਚ ਹੁੰਦੀ ਹੈਗੀ।
ਹਾਂ ਸਹੀ ਗੱਲ ਆ, ਸਹੀ ਗੱਲ ਆ। ਲੈ ਮਿੱਤਰੋ ਦੇਖ ਸਕਦੇ ਹੋ ਬੱਕਰੀ ਬਾਈ।
ਹਾਂ ਜਿਵੇਂ ਬੱਕਰੀ ਦਾ ਕੰਨ ਕੁੰਨ, ਬਾਕੀ ਸਾਈਨਿੰਗ ਬੱਕਰੀ ਦੀ ਉਹ।
ਹਾਂ ਸੋਹਣੀ ਆ ਬੱਕਰੀ ਬਾਈ ਨਾ।
ਹਾਂ ਇਹਨਾਂ ਬੱਕਰੀਆਂ ਦੇ ਬੱਚੇ ਆਪਾਂ ਸੇਲ ਕਰਾਂਗੇ ਹੁਣ।
ਇਹ ਕਿੰਨਵੇਂ ਸੂਏ ਆ ਬਈ ਇਹ?
ਇਹ ਹੋ ਗਈ ਆਪਣੇ ਕੋਲ, ਇਹ 8 ਦੰਦ ਪੂਰੇ ਹੋ ਗਈ ਜੀ, ਇਹ ਹੁਣ ਦੂਜੇ ਸੂਈ ਹੋਈ ਆ, ਤੀਜੇ ਨੂੰ ਇਹ ਕ੍ਰਾਸ ਕਰਾਤੀ ਅਸੀਂ ਨੇ।
8 ਦੰਦ ਪੂਰੇ ਹੋ ਗਏ। ਠੀਕ ਆ।
ਹਾਂਜੀ ਹਾਂਜੀ,
ਲਿਆ ਬਈ ਤੇ ਹੋਰ। ਤੇ ਮਿੱਤਰੋ ਦੇਖ ਸਕਦੇ ਹੋਗੇ। ਸ੍ਰੀ ਅਕਾਲ ਜੀ। ਲੈ ਵੀ ਕਾਹ ਦੇਖ ਸਕਦੇ ਹੋਗੇ।
ਇਹ ਵੀ ਦੂਜੇ ਨੂੰ ਪੱਠ ਸੂਈ ਹੋਈ ਆ ਜੀ।
ਇਹ ਵੀ ਦੂਜੇ ਸੂਏ ਪਤਲੀ ਜੀ ਬੱਕਰੀ ਹੈ ਨਾ ਇਹ।
ਹਾਂ ਹਾਂ ਬਿਲਕੁਲ ਜੀ। ਇਹ ਭਾਰਾ, ਇਹ ਜ਼ਿਆਦਾ ਭਾਰੀਆਂ ਨਹੀਂ ਹੁੰਦੀਆਂ ਹੁੰਦੀਆਂ, ਇਹਨਾਂ ਬੱਕਰੀਆਂ ਨੇ ਬਰੀਕ ਹੀ ਰਹਿਣਾ ਹੁੰਦਾ ਹੈਗਾ, ਬਰੀਕੀਆਂ 'ਚ ਬੱਕਰੀਆਂ ਜ਼ਿਆਦਾ ਹੁੰਦੀਆਂ ਨੇ ਜਿਹੜੀਆਂ, ਇਹ ਥੱਲੋਂ ਭਾਰੀ ਹੋ ਜਾਣਗੀਆਂ, ਜਿਹੜੀਆਂ ਉੱਤੋਂ ਜ਼ਿਆਦਾ ਭਾਰੀ ਨਹੀਂ ਹੁੰਦੀਆਂ ਹੈਗੀਆਂ, ਉੱਤੋਂ ਨਹੀਂ ਭਾਰੀ ਹੁੰਦੀਆਂ, ਇਹਨਾਂ ਨੇ ਦੁੱਧ ਕੱਢਣਾ ਹੁੰਦਾ ਬੱਕਰੀਆਂ ਨੇ, ਦੁੱਧ ਵਾਲੀ ਬਲੱਡ ਲੈਣ ਦਾ ਏਸੀ ਹੁੰਦਾ ਬਸ।
ਬੱਕਰੀ ਸੋਹਣੀ ਹੈਗੀ। ਠੀਕ ਆ, ਠੀਕ ਆ। ਉੱਤੋਂ ਨਹੀਂ ਭਾਰੀ ਹੁੰਦੀ ਹੈ। ਠੀਕ ਆ। ਇਹ ਬਲੱਡ ਲੈਣ ਇਹੀ ਆ ਨਾ ਪਤ।
ਬਿਲਕੁਲ ਜੀ।
ਲੈ ਦੁੱਧ ਕਿੰਨਾ ਕੁ ਇਹਨਾਂ ਥੱਲੇ ਜੀ?
ਦੁੱਧ ਆਪਣੀਆਂ ਬੱਕਰੀਆਂ ਬਾਹਰਲੀ ਚਰਾਈ ਤੇ 4-4 ਲੀਟਰ ਕਰੀ ਜਾਂਦੀਆਂ ਜੀ।
ਠੀਕ ਆ। ਲੈ ਵੀ ਹੈੱਡ ਦਿਖਾ ਦੇ ਬਈ, ਤਾਂ ਦੇਖ ਸਕਦੇ ਹੋ ਵੀ ਫੇਸ ਬਹੁਤ ਸੋਹਣੇ ਫੇਸ ਦੀਆਂ ਬੱਕਰੀਆਂ ਹੁੰਦੀਆਂ ਨੇ ਧੀਰੇ ਬਾਈ ਦੇ ਨਾ।
ਹਾਂ ਜੀ,
ਲੈ ਵੀ ਦਿਖਾ ਦਈਏ ਹੋਰ ਬਾਈ।
ਇੱਕ ਇਹ ਆ ਗਈ ਬਾਈ।
ਆਹ ਪੱਠ ਆ ਗਈ ਜੀ, ਇਹ ਦੇਖੋ ਜੀ ਪੱਠ।
ਇੱਕ ਆ ਸਿੰਗ ਦੇਖਣ ਵਾਲਾ ਹੁੰਦਾ ਆਪਣੀ ਬੱਕਰੀਆਂ ਦਾ ਨਾ।
ਸਿੰਘ ਆਪਣੀਆਂ ਬੱਕਰੀਆਂ ਦਾ ਸਾਰੀਆਂ ਇੱਕ ਮੂੰਹ ਦੀਆਂ ਕੂਨੀਆਂ ਬੱਕਰੀਆਂ, ਮਤਲਬ ਵੀ ਫਟਵੇਂ ਖੂਨ ਦੇ ਵਿੱਚੋਂ ਨਹੀਂ ਬੱਕਰੀਆਂ ਹੈਗੀਆਂ।
ਹਾਂ, ਆਹ ਚੀਜ਼ ਹੋਊਗੀ 1.5-2 ਇੰਚ ਬਸ ਹਨਾ।
1.5-2 ਇੰਚ ਦੀ ਜੀ। ਹਾਂ, ਕਿਉਂ ਜਿਹੜੀ ਬੱਕਰੀ ਫਟਵੇਂ ਖੂਨ ਦੇ ਵਿੱਚੋਂ ਹੁੰਦੀ ਆ, ਉਹ ਬੱਕਰੀਆਂ ਦੇ ਪੈਂਟ ਬਦਲ ਜਾਂਦੇ।
ਸਹੀ ਗੱਲ ਆ ਜੀ,
ਬੱਕਰੀਆਂ ਕੂਨੀਆਂ ਬੱਕਰੀਆਂ ਇੱਕੋ ਹੀ ਖੂਨ ਦੀਆਂ ਬੱਕਰੀਆਂ ਨੇ।
ਸਹੀ ਗੱਲ ਹੈ। ਲੈ ਦੇਖ ਸਕਦੇ ਹੋ ਮਿੱਤਰੋ, ਫੇਸ ਕੁਆਲਿਟੀ ਚੈੱਕ ਕਰੋ ਬਾਈ, ਆਹੀ ਕੁਛ ਮਿਲੂਗਾ ਤੁਹਾਨੂੰ।
ਹਾਂਜੀ ਹਾਂਜੀ, ਬਿਲਕੁਲ ਜਮਾਂ ਐਨ ਕਾਗਜ਼ ਵਰਗੇ ਪਿੰਡਿਆਂ ਦੇ ਵਿੱਚ ਬੱਕਰੀਆਂ ਹੋਣਗੀਆਂ ਆਪਣੀਆਂ, ਜਮਾਂ ਸਾਰੀਆਂ ਕਾਲੀਆਂ ਆਪਣੇ ਕੋਲੇ ਜੀ।
ਹਾਂ, ਕਾਲੀ ਬੱਕਰੀ ਜਮਾ, ਕਿਤੇ ਚਿੱਟਾ ਵਾਲ ਵੀ ਨਹੀਂ ਹੈਗਾ ਬਾਈ ਹਨਾ।
ਹਾਂਜੀ ਹਾਂਜੀ।
ਲੈ ਵੀ ਲਿਆ ਬਾਈ,
ਹੁਣ ਆਹ ਪੱਠ ਦੇਖੋ ਜੀ, ਇਹ ਵੀ ਪੱਠ ਦੂਜੇ ਨੂੰ ਸੂਈ ਹੋਈ ਹੈ ਜੀ।
ਲੈ ਇਹ
ਸਾਰੀਆਂ ਪੱਠਾਂ ਹੀ ਲੈ ਕੇ ਆਇਆ ਮੈਂ, ਮੇਰੇ ਕੋਲੇ ਪੱਠਾਂ ਹੀ ਨੇ ਸਾਰੀਆਂ, ਦੂਜੇ ਦੂਜੇ ਵਾਲੀਆਂ ਨੇ, ਕੋਈ ਵਿੱਚ ਪਹਿਲੇ ਵਾਲੀਆਂ ਵੀ ਨੇ।
ਠੀਕ ਆ।
ਸਿੰਘ ਸੁੰਗ ਪੱਠ ਦਾ, ਬੱਕਰੀ ਦੇ ਝਾਲਰ ਦੇਖੋ ਜੀ, ਬੱਕਰੇ ਬੱਕਰੇ ਵਾਂਗੂ ਝਾਲਰ ਆ ਜੀ,
ਲੈ ਵੀ ਝਾਲਰ ਦੇਖੋ ਬਈ ਹਨਾ ਬੱਕਰੀਆਂ ਦੇ, ਬੱਕਰੇ ਵਾਂਗੂ ਝਾਲਰ। ਲੈ ਵੀ ਮਿੱਤਰੋ ਦੇਖ, ਪਤਲੇ ਪਿੰਡੇ ਦੀ ਆਊਗੀ ਇਹ ਵੀ, ਬਰੀਕ ਪਿੰਡੇ ਦੀ ਆ ਬਈ ਹਨਾ।
ਜਮਾ ਬਰੀਕ ਪਿੰਡੇ 'ਚ ਜੀ। ਹਾਂ ਜੀ,
ਲੈ ਵੀ ਦਿਖਾ ਦੇ ਹੋਰ ਬੱਕਰਾ ਦਿਖਾ ਦਿਓ ਇਸ ਤੋਂ ਬਾਅਦ।
ਬੱਕਰਾ ਖੋਲੇ ਜਾਂ ਨਾਗਰੀ ਕੱਢ ਕੇ।
ਲੈ ਵੀ ਮਿੱਤਰੋ ਇਹ ਦੇਖ ਸਕਦੇ ਹੋਗੇ,
ਲਓ ਜੀ, ਇਹ ਤੀਜੇ ਨੂੰ ਪੱਠ ਸੂਈ ਹੋਈ ਆ ਜੀ।
ਇਹਦੇ ਆ ਡੱਬਾ ਆ ਗਿਆ ਨਾ ਮਾੜਾ ਜਿਹਾ ਬੱਖੀਆਂ ਦੇ, ਬੱਖੀਆਂ ਤੇ ਡੱਬਾ ਆ ਗਿਆ ਬਾਈ।
ਇਹ ਬੱਖੀ ਤੇ ਡੱਬ ਆ ਗਿਆ ਜੀ, ਬਾਕੀ ਸਾਰੀ ਕਾਲੀ ਹੈਗੀ। ਹਾਂ
ਦੇਖ ਸਕਦੇ ਬਾਈ, ਇਹ ਹੁੰਦੀ ਆ ਬਾਈ ਬੱਖੀ ਤੇ ਡੱਬ ਵਾਲੀਆਂ ਬੱਕਰੀਆਂ ਹਨਾ।
ਬਸ ਜੀ, ਹਾਂ ਇਹਦੇ ਬੱਖੀ ਤੇ ਡੱਬ ਆ ਜੀ,
ਇਹਦੇ ਆ ਬਸ ਆਹ ਡੱਬ ਹੁੰਦਾ ਇੰਨਾ ਕੁ ਬੱਕਰੀ ਦਾ ਨਾ। ਸਹੀ ਗੱਲ ਆ ਜੀ। ਤੇ ਮਿੱਤਰੋ ਦੇਖ ਸਕਦੇ ਹੋ ਬਾਈ, ਫੇਸ ਫੂਸ ਦੀ ਚੰਗੀ ਆ ਬੱਕਰੀ, ਛੋਟੇ ਕੱਦ ਦੀ ਆ ਪਰ ਹਨਾ।
ਛੋਟੇ ਕੱਦ ਦੀ ਹੈ ਜੀ।
ਹਾਂ, 37 38 37 38।
ਹਾਂ, ਇਹ ਪਲੂਣ ਪੱਠ ਆ ਜੀ,
ਲੈ ਵੀ ਪਲੂਣ ਪੱਠ ਆ ਗਈ, ਇਹ ਨਾਗਰੀ ਆ ਗਈ ਬਾਈ।
ਇਹ ਨਾਗਰੇ ਪ੍ਰਿੰਟ 'ਚ ਆ ਗਈ ਜੀ। ਇਹ ਪਲੂਣ ਪੱਠ ਆ ਗਈ, ਪਹਿਲੇ ਸੂਏ ਸੂਈ ਹੈਗੀ ਪੱਠ ਹੁਣ ਜੀ।
ਲੈ ਵੀ ਨਾਗਰੀ ਆ ਗਈ ਦੇ। ਸਹੀ ਗੱਲ ਆ, ਸੋਹਣੀ ਬੱਕਰੀ ਆ ਬਾਈ, ਦੇਖ ਸਕਦੇ।
ਹਾਂ ਜੀ,
ਪਹਿਲੇ ਸੂਆ ਸੂਈ ਆ, ਪਹਿਲਾ ਸੂਆ ਸੂਈ ਆ ਬਾਈ ਨਾ।
ਪਹਿਲਾ ਸੂਆ ਸੂਈ ਆ ਜੀ ਇਹ ਹੁਣ। ਹਾਂ, ਬਾਕੀ ਬੱਕਰੀ ਪੱਠ ਚੰਗੀ ਬਹੁਤ ਆ, ਪੱਠ ਬਰੀਕ ਬਹੁਤ ਆ ਗਈ ਜੀ।
ਇਹਦੀ ਖਾਸੀਅਤ ਕੀ ਆ ਹੋਰ ਜੀ? ਸਹੀ, ਹਾਂ ਜੀ ਹਾਂ, ਸਹੀ ਗੱਲ ਆ।
ਬੱਕਰੀਆਂ ਸਾਰੀਆਂ ਬਰੀਕ ਨੇ, ਬਾਕੀ ਜਿਵੇਂ ਵੀ ਆਪਾਂ ਕਹਿ ਦਈਏ ਸੇਮ ਹੀ ਸਾਰੀਆਂ, ਕੋਈ ਗੱਲ ਨਹੀਂ, ਕਲਰ ਦਾ ਫਰਕ ਪੈ ਜਾਂਦਾ, ਕੋਈ ਕਾਲੇ ਚ ਆ ਗਈ।
ਇਹਦੀ ਹਾਈਟ ਵੱਧ ਹੁੰਦੀ ਆ ਨਾ ਆਮ ਨਾਲੋਂ।
ਇਹਦੀ ਆਮ ਨਾਲੋਂ ਵੱਧ ਹੁੰਦੀ ਆ ਜੀ। ਇਹ ਜਾਣੀ ਹੁਣ ਮੰਨ ਲਓ ਵੀ 38 38 39 ਦੇ ਲਗਭਗ ਹੈਗੀ ਹੈਗੀ ਜੀ।
ਸਹੀ, ਠੀਕ ਆ,
ਇਹ ਆਪਣਾ ਬਰੀਡਰ ਆ ਗਿਆ ਜੀ, ਛੇ ਦੰਦ ਬੱਚਾ ਜੀ ਇਹ।
ਠੀਕ ਆ ਜੀ। ਲੈ ਵੀ ਮਿੱਤਰੋ 6 ਦੰਦ ਬੱਚਾ ਹੈਗਾ। ਇਹ ਵੇਚ ਦੋਗੇ ਜੀ?
ਹਾਂ, ਇਹ ਸੇਲ ਕਰ ਦਾਂਗੇ ਜੀ। ਹੋਰ ਸੁਣ, ਠੀਕ ਹੈ ਜੀ।
ਉਹ ਸਾਬਰ ਹੋ ਗਿਆ ਤਿਆਰ ਜਾਂ ਫਿਰ ਨਹੀਂ ਜੀ?
ਸਾਬਰ ਦੇ ਬੱਚੇ ਹੈਗੇ ਨੇ ਜੀ ਆਪਣੇ ਕੋਲੇ।
ਹੈਗੇ ਨੇ, ਠੀਕ।
ਹਾਂ, ਅੱਜ ਮੈਂ ਲੈ ਕੇ ਨਹੀਂ ਆਈ, ਅੱਜ ਮੈਂ ਪਸ਼ੂ ਫਿਰ ਥੋੜੇ ਪਾ ਕੇ ਲਿਆਇਆ ਗੱਡੀ 'ਚ।
ਅੱਜ ਲੈ ਕੇ ਨਹੀਂ ਆਇਆ ਸਾਬਰ ਨੂੰ? ਠੀਕ ਹੈ, ਠੀਕ ਹੈ। ਲੈ ਮਿੱਤਰੋ ਆਹ ਬੱਕਰਾ ਦੇਖ ਸਕਦੇ ਹੋ ਤੁਸੀਂ, ਛਿੱਗਾ ਬੱਕਰਾ ਬਾਈ, ਹਜੇ ਹਾਈਟ ਹੋਊਗੀ 43 43 ਤੋਂ ਉੱਪਰ ਹੋਊਗਾ, 43 44 ਦਾ ਬਈ।
ਹਾਂ ਜੀ, ਛੇ ਦੰਦ ਬੱਚਾ ਜੀ। ਇਹ 43 ਤੋਂ ਉੱਪਰ ਹੋ ਗਿਆ ਜੀ ਹੁਣ, ਇਹ 44 ਦੇ ਲਗਭਗ ਆ ਜਾਣੀ। ਹਾਂਜੀ ਹਾਂਜੀ।
ਮੋਟੀ ਹੱਡੀ ਦੇ ਵਿੱਚ ਆ ਗਿਆ ਬਈ ਹਨਾ।
ਹਾਂ, ਪਾਵਾ ਪੂਵਾ ਸੀਨਾ ਸੂਨਾ ਬਹੁਤ ਆ ਬੱਕਰੇ ਦਾ।
ਝੱਲ ਝੁੱਲ ਤਾਂ ਸੀਨਾ ਸੁਨਾ ਬਹੁਤ ਆ ਬਈ ਬੱਕਰੀ ਦਾ ਨਾ, ਸੋਹਣਾ ਬੱਕਰਾ ਬਈ ਨਾ, ਝਾਲਰ ਬਹੁਤ ਆ ਬੱਕਰੇ ਦਾ।
ਹਾਂ ਜੀ ਹਾਂ, ਝਾਲਰ ਝਾਲਰ ਝੂਲਰ ਬਹੁਤ ਆ ਮੇਮਨੇ ਦੀ।
ਇਹ ਵੇਟ ਕਿੰਨਾ ਕੁ ਉਤਰੀ ਜੇ ਵੇਟ ਦੀ?
ਹਾਂ, ਵੇਟ ਜੀ ਇਹ 80 80 ਤੋਂ ਉੱਪਰ ਹੋਊਗਾ ਜੀ।
ਠੀਕ ਆ। ਇਹ ਬੱਚੇ ਕਿੰਨੇ ਕਿਵੇਂ ਆਉਂਦੇ ਨੇ ਇਹਦੇ ਬਈ?
ਹਾਂ, ਇਹਦੇ ਬੱਚੇ ਪੱਠਾਂ ਹੈਗੀਆਂ ਨੇ ਜੀ ਮੇਰੇ ਕੋਲੇ।
ਹੈਗੇ ਬੱਚੇ?
ਹਾਂ,
ਦਿਖਾਈ ਬਈ ਇਹਦੀ ਪੱਠ ਕੋਈ। ਲੈ ਵੀ ਆਹ ਪੱਠ ਦੇਖ ਸਕਦੇ ਹੋ, ਇਹਦੀ ਪੱਠ ਆ ਨਾ। ਕਿੰਨੇ ਮਹੀਨੇ ਦੀ ਹੋਊ ਬਈ ਇਹ?
ਇਹ ਹੈਗੀ ਆ ਜੀ ਮੇਰੇ ਹਿਸਾਬ ਨਾਲ 8 8.5 ਮਹੀਨਿਆਂ ਦੀ ਪੱਠ ਹੈਗੀ ਆ ਜੀ ਇਹ।
8 8.5 ਮਹੀਨੇ ਦੀ ਪੱਠ ਆ। ਲੈ ਵੀ ਸੋਹਣੀ ਆ, ਦੇਖ ਸਕਦੇ ਹੋ ਨਾ।
ਹਾਂ ਜੀ ਹਾਂ, ਇੱਕ ਇਹਦੀ ਪੱਠ ਹੋਰ ਵੀ ਆ ਜੀ ਇੱਥੇ।
ਬਾਕੀ ਬਈ ਜੇ ਕਿਸੇ ਵੀ ਮੇਰੇ ਵੀਰ ਨੂੰ ਬੱਚੇ ਚਾਹੀਦੇ ਹੋਣ ਤਾਂ ਬਈ ਤੁਸੀਂ ਧੀਰੇ ਬਾਈ ਨਾਲ ਸੰਪਰਕ ਕਰਕੇ ਬੱਚੇ ਲੈ ਸਕਦੇ ਹੋਗੇ।
ਹਾਂ ਬੱਚੇ, ਹਾਂ ਜੀ ਹਾਂ, ਨਾਗਰੇ ਵੀ ਮਿਲ ਜਾਣਗੇ।
ਠੀਕ ਆ, ਹਾਂ ਠੀਕ ਆ।
ਆਹ ਦੂਜੀ ਪੱਠ ਇਹਦੀ ਆਹ ਤੀ ਜੀ।
ਹਾਂ, ਲੈ ਵੀ ਦੂਜੀ ਪੱਠ ਇਹ ਆ, ਦੇਖ ਸਕਦੇ ਹੋ ਨਾ, ਸੋਹਣੀ ਆ, ਬਹੁਤ ਸੋਹਣੀ ਪੱਠ ਆ ਬਾਈ ਹਨਾ, ਦੇਖ ਸਕਦੇ ਹੋ।
ਹਾਂ, ਰਿਜ਼ਲਟ ਬਹੁਤ ਸਿਰੇ ਹੈਗਾ ਆਪਣੇ ਕੋਲ। ਕਿਉਂ ਗੱਲ ਤਾਂ ਇਹ ਹੁੰਦੀ ਆ ਬਈ ਇੱਕ ਲਾਈਨ ਦੀਆਂ ਬੱਕਰੀਆਂ ਫਟਵੇਂ ਖੂਨ ਚੋਂ ਨਾ ਹੋਵੇ, ਬੱਕਰੀਆਂ ਸਾਰੀਆਂ ਸੇਮ ਹੀ ਆਉਂਦੀਆਂ ਹੁੰਦੀਆਂ, ਇਹਦੇ ਵਿੱਚ ਕੋਈ ਉਹ ਨਹੀਂ ਹੁੰਦਾ ਹੈਗਾ।
ਹਾਂ, ਸਹੀ ਗੱਲ ਹੈ, ਸੇਮ ਹੀ ਆਉਂਦੀਆਂ ਹੁੰਦੀਆਂ ਨੇ, ਸਹੀ ਗੱਲ ਹੈ।
ਹੁਣ ਇਹ ਪੱਠਾਂ ਇਹਦੀਆਂ ਕਾਲੂ ਦੀਆਂ ਪੱਠਾਂ ਨੇ, ਬਾਕੀ ਪੱਠਾਂ ਦਾ ਕੰਨ ਕੁੰਨ, ਬਾਕੀ ਫੇਸ ਫੂਸ, ਸਿੰਗੀ ਸੁੰਗੀ ਸਾਰੀ ਪਿੰਡੇ ਦੀ ਸੇਮ ਹੈਗੀ, ਜਮਾਂ ਐਨ ਕਾਗਜ਼ ਵਰਗੀਆਂ ਪੱਠਾਂ ਨੇ ਜੀ।
ਫਿਰ ਸਾਰਾ ਕੁਝ ਚੰਗਾ ਹੀ ਹੈਗਾ। ਲੈ ਮਿੱਤਰੋ, ਬਾਕੀ ਸਕਰੀਨ ਦੇ ਉੱਪਰ ਨੰਬਰ ਦੇਵਾਂਗੇ, ਜੇ ਕਿਸੇ ਵੀ ਮੇਰੇ ਵੀਰ ਨੇ ਸੰਪਰਕ ਕਰਨਾ ਹੋਊ ਤਾਂ ਤੁਸੀਂ ਧੀਰੇ ਬਾਈ ਨਾਲ ਸੰਪਰਕ ਕਰ ਸਕਦੇ ਹੋ।
ਇੱਕ ਬੱਕਰਾ ਆ ਦੇ
ਇੱਕ ਬੱਕਰੀ ਦਿਖਾ ਦਈਏ, ਫਿਰ ਆਪਾਂ ਅੱਗੇ ਚੱਲਦੇ ਆਂਗੇ।
ਇਹ ਬੱਚਾ ਜੀ ਦੇਖੋ, ਇਹ ਵੀ ਆਪਣਾ ਰੱਖਿਆ ਹੋਇਆ ਜੀ ਬੱਚਾ।
ਇਹ ਲੈ ਵੀ ਉੱਚੇ ਮੱਥੇ 'ਚ ਆ ਗਿਆ ਨਾ ਇਹ। ਲੈ ਵੀ ਇਹ ਉੱਚੇ ਮੱਥੇ 'ਚ ਆ ਗਿਆ ਜੀ। ਇਹ ਅੱਜ ਕੱਲ੍ਹ ਮਿਲਦਾ ਨਹੀਂ ਪੰਜਾਬ ਦੇ ਵਿੱਚ, ਬਹੁਤ ਘੱਟ ਨੇ ਜੇ ਦੇਖਿਆ।
ਘੱਟ ਘੱਟ ਨੇ ਹੈਗੇ, ਜਾਣੀ ਐ ਨਹੀਂ ਹੈਗਾ ਬਈ ਨਹੀਂ ਵੀ ਹੈਗੇ, ਹਾਂ ਘੱਟ ਨੇ।
ਹਾਂ, ਹੈਗੇ ਤਾਂ ਹੈਗੇ ਆ, ਬਹੁਤ ਘੱਟ ਨੇ ਬਾਈ। ਦੇਖ ਕਿੰਨੇ ਟਾਈਮ ਦਾ ਹੋ ਗਿਆ ਇਹ?
ਇਹ ਹੁਣ ਮੈਨੂੰ ਲੱਗਦਾ ਤੋੜ ਗਿਆ ਹੋਊਗਾ ਜੀ।
ਤੋੜ ਗਿਆ ਬਈ ਦੰਦ, ਤੋੜ ਗਿਆ, ਦੁੱਗਾ ਹੋ ਗਿਆ ਹਨਾ।
ਹੂੰ ਹੂੰ
ਇਹ ਜਲਦੀ ਤੋੜ ਗਿਆ ਦੰਦ, ਕੀ ਗੱਲਬਾਤ ਆ?
ਇਹਦੇ ਥੋੜਾ ਜਿਹਾ ਇਹ 10 ਕੁ ਮਹੀਨਿਆਂ ਦੇ, 10.5 ਮਹੀਨਿਆਂ ਦੇ ਵਿੱਚ ਦੰਦ ਤੋੜ ਗਿਆ। ਊਂ ਜਾਣੀ 13 ਮਹੀਨਿਆਂ ਦੇ ਵਿੱਚ ਦੰਦ ਤੋੜਦਾ ਹੁੰਦਾ, ਊਂ ਇਹਦੀ ਉਮਰ ਜਾਣੀ 10.5 ਮਹੀਨਿਆਂ ਦੀ ਹੈਗੀ ਹੈਗੀ ਆਪਣੇ ਕੋਲੇ।
10.5 ਮਹੀਨੇ ਦੀ ਤੋੜ ਗਿਆ। ਠੀਕ ਆ। ਹਾਂ, ਇਹ ਬਲੱਡ 'ਚ ਹੋਊ ਨਾ ਕੁਝ ਇਹੋ ਜਿਹਾ ਕਾਰਨ ਨਾ।
ਹਾਂ, ਇਹ ਥੋੜਾ ਜਿਹਾ ਗੇਤੇ ਤੋੜ ਗਿਆ ਦੰਦ।
ਠੀਕ ਆ।
ਹਾਂ, ਨਾ ਨਾ ਹਾਈਟ ਕੱਢ ਜੂਗਾ ਜੀ ਹਜੇ, ਖੁੱਚ ਖੱਚ ਬੱਚੇ ਦੀ ਬਹੁਤ ਚੰਗੀ ਹੈਗੀ, ਜਮਾ ਲੱਤ ਲੁੱਤ ਜਮਾ ਸਿੱਧੀ ਲੱਗੀ ਹੋਈ ਹੈਗੀ ਤੇ ਪਾਵਾ ਪੂਵਾ ਬਹੁਤ ਚੰਗਾ ਹੈਗਾ।
ਉਹ ਹਾਈਟ ਘਟਦੀ ਤਾਂ ਨਹੀਂ ਜੇ ਹਾਈਟ ਦੀ ਗੱਲ? ਹਾਈਟ ਕੱਢ ਜੂਗਾ, ਸਹੀ ਗੱਲ ਆ। ਹਾਂ, ਪੈਰ ਦਿਖਾ ਦੇ ਬਈ, ਦੇਖ ਸਕਦੇ ਨਾ ਜਿਵੇਂ ਬੱਚੇ ਹੀ ਆ ਜੇ ਤਾਂ ਬਹੁਤ।
ਕਰ ਜਾਣਾ। ਇਹ ਥੋੜਾ ਜਿਹਾ ਢਿੱਲਾ ਜ਼ਿਆਦਾ ਹੋ ਗਿਆ ਸੀ, ਉਹਦੇ ਕਰਕੇ ਥੋੜਾ ਜਿਹਾ ਦਬ ਗਿਆ ਵੇ ਨਾ।
ਹਾਂ, ਉਹਦੇ ਕਰਕੇ ਦੰਦ ਵੀ ਤੋੜ ਗਿਆ ਉਹ ਤਾਂ ਨਾ।
ਹਾਂ, ਆ ਤਾਂ ਹੀ ਇਹ ਥੋੜਾ ਜਿਹਾ ਲੱਤ ਘੁਮਾ ਕੇ ਧਰਦਾ ਹੈਗਾ।
ਲੈ ਵੀ ਮਿੱਤਰੋ, ਕਰ ਲਓ ਸੰਪਰਕ ਧੀਰੇ ਬਾਈ ਦੇ ਨਾਲ ਜੇ ਤੁਸੀਂ ਬੱਚੇ ਚਾਹੀਦੇ ਹੋਣਗੇ। ਬਾਕੀ ਬਾਈ ਹੋਰ ਵੀ ਤੁਸੀਂ ਗੱਲਬਾਤ ਧੀਰੇ ਬਾਈ ਤੋਂ ਪੁੱਛ ਸਕਦੇ ਹੋ। ਠੀਕ ਆ ਧੀਰੇ ਬਾਈ, ਧੰਨਵਾਦ ਜੀ।
ਠੀਕ ਹੈ ਵੀਰ ਜੀ, ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।